ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਵੀ ਸਾਰੇ ਠੀਕ ਠਾਕ ਆ, ਰਾਜੀ ਖੁਸ਼ੀ ਆ। ਤੇ ਕਾਫੀ ਦਿਨਾਂ ਤੋਂ ਵੀਡੀਓ ਜਿਹੜੀ ਆ ਉਹ ਰੁਕ ਰੁਕ ਕੇ ਆ ਰਹੀਆਂ ਸੀ, ਇੱਕ ਦਿਨ ਦਾ ਗੈਪ, 2 ਦਿਨ ਦਾ ਗੈਪ, ਕਿਉਂਕਿ ਘਰ ਦੇ ਵਿੱਚ ਕੰਮਕਾਰ ਹੀ ਬਹੁਤ ਜ਼ਿਆਦਾ ਸੀਗੇ ਤੇ ਘਰ ਦੀ ਜਿਹੜੀ ਆ ਡੀਪ ਕਲੀਨਿੰਗ ਹੋ ਰਹੀ ਸੀ। ਦੀਵਾਲੀ ਆ ਰਹੀ ਆ, ਫੈਸਟੀਵਲ ਆ ਰਹੇ ਨੇ ਤੇ ਇਸ ਤਰੀਕੇ ਦੇ ਨਾਲ ਜਿਹੜੀ ਘਰ ਦੀ ਕਲੀਨਿੰਗ ਕਰਨੀ ਵੀ ਬਹੁਤ ਜ਼ਰੂਰੀ ਆ। ਤੇ ਕਲੀਨਿੰਗ ਕਰਨ ਤੋਂ ਬਾਅਦ ਹੁਣ ਆਪਣੇ ਫੇਸ ਦੀ ਕਲੀਨਿੰਗ ਕਰਨੀ ਵੀ ਜ਼ਰੂਰੀ ਆ ਤੇ ਇਸ ਕਰਕੇ ਭੈਣਾਂ ਨੂੰ ਕੋਈ ਨਾ ਕੋਈ ਪੈਕ ਰੈਮੇਡੀ ਦੇਣੀ ਵੀ ਜ਼ਰੂਰੀ ਆ। ਤੇ ਅੱਜ ਮੈਂ ਤੁਹਾਡੇ ਵਾਸਤੇ ਇੱਕ ਨਵਾਂ ਪੈਕ ਲੈ ਕੇ ਆਈ ਹਾਂ, ਜਿਹੜੀ ਆ ਕਿ ਫੇਸ ਵਾਸਤੇ ਬਹੁਤ ਹੀ ਕਾਰਗਰ ਹੈ, ਕਿਉਂਕਿ ਜਦੋਂ ਅਸੀਂ ਇਸ ਤਰੀਕੇ ਦੇ ਨਾਲ ਘੱਟੇ ਮਿੱਟੀ ਵਾਲੇ ਕੰਮ ਕਰਦੇ ਹਾਂ, ਫੇਸ ਤੇ ਕਾਫੀ ਡਸਟ ਜਮ੍ਹਾਂ ਹੋ ਜਾਂਦੀ ਹੈ। ਡਸਟ ਜਮ੍ਹਾਂ ਹੋਣ ਦੇ ਨਾਲ ਫੇਸ ਜਿਹੜਾ ਖੁਸ਼ਕ ਜਿਹਾ ਤੇ ਸਕਿਨ ਜਿਹੜੀ ਆ ਉਹ ਖੁਰਦਰੀ ਜਿਹੀ ਹੋ ਜਾਂਦੀ, ਫੇਸ ਤੇ ਗਲੋ ਖਤਮ ਹੋ ਜਾਂਦਾ, ਕਿਉਂਕਿ ਜਦੋਂ ਅਸੀਂ ਸਾਫ਼ ਸਫਾਈਆਂ ਕਰਦੇ ਹਾਂ ਜਾਂ ਕੋਈ ਵੀ ਘਰ ਦੇ ਕੰਮਕਾਰ ਕਰਦੇ ਹਾਂ, ਸਕਿਨ ਵੱਲ ਧਿਆਨ ਨਹੀਂ ਦਿੰਦੇ ਤੇ ਸਕਿਨ ਸਾਡੀ ਜਿਹੜੀ ਰਫ ਜਿਹੀ ਹੋ ਜਾਂਦੀ ਆ। ਤੇ ਇਹਦੇ ਵਾਸਤੇ ਅੱਜ ਬਹੁਤ ਹੀ ਇੱਕ ਸਪੈਸ਼ਲ ਜਿਹੜਾ ਵਾ ਉਹ ਪੈਕ ਲੈ ਕੇ ਆਏ ਆ। ਉਹ ਆ ਜੀ ਮੁਲਤਾਨੀ ਮਿੱਟੀ। ਸਿਰਫ ਮੁਲਤਾਨੀ ਮਿੱਟੀ ਨਹੀਂ ਜੀ, ਮੁਲਤਾਨੀ ਦੀ ਮਿੱਟੀ ਦੇ ਵਿੱਚ ਅਸੀਂ ਕੁਝ ਕੁ ਚੀਜ਼ਾਂ ਅਜਿਹੀਆਂ ਮਿਲਾਵਾਂਗੇ ਜਿਹੜੇ ਫੇਸ ਤੇ ਇੱਕਦਮ ਜਿਹੜੀ ਆ ਗਲੋ ਵੀ ਲੈ ਕੇ ਆਉਣਗੀਆਂ, ਸ਼ਾਈਨ ਹੋਏਗੀ ਤੇ ਸਕਿਨ ਜਿਹੜੀ ਉਹ ਟਾਈਟ ਹੋਏਗੀ ਤੇ ਇਹ ਸਾਡੇ ਫੇਸ ਤੇ ਸਕਰਬ ਦਾ ਵੀ ਕੰਮ ਕਰੇਗਾ। ਸਭ ਤੋਂ ਪਹਿਲਾਂ ਜਿਹੜਾ ਤੁਸੀਂ ਕੀ ਕਰਨਾ ਹੈ, ਫੇਸ ਨੂੰ ਕਰ ਲੈਣਾ ਹੈ ਵਾਸ਼। ਵਾਸ਼ ਜਿਹੜਾ ਵਾ ਤੁਸੀਂ ਜਿਹੜਾ ਫੇਸ ਨੂੰ ਕਰਕੇ ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਮੀਨਸ ਕਿ ਜਾਂ ਤੁਸੀਂ ਗੁਲਾਬ ਜਲ ਦੇ ਨਾਲ ਤੇ ਜਾਂ ਤੁਸੀਂ ਦੁੱਧ ਦੇ ਨਾਲ ਆਪਣੇ ਫੇਸ ਨੂੰ ਕਲੀਨ ਕਰ ਲਓ। ਤਾਂ ਮੈਂ ਜਿਹੜਾ ਵਾ ਆਪਣੇ ਫੇਸ ਨੂੰ ਦੁੱਧ ਦੇ ਨਾਲ ਜਿਹੜਾ ਸਾਫ਼ ਕਰ ਲਿਆ, ਕਿਉਂਕਿ ਮੇਰੀ ਰੂਟੀਨ ਆ, ਸਵੇਰ ਦੇ ਟਾਈਮ ਮੈਂ ਜਿਹੜਾ ਆਪਣਾ ਫੇਸ ਵਾ ਉਹਨੂੰ ਦੁੱਧ ਦੇ ਨਾਲ ਹੀ ਧੋਂਦੀ ਆ ਤੇ ਇਹਦੇ ਨਾਲ ਫੇਸ ਤੇ ਜਿਹੜਾ ਮੋਇਸਚਰ ਬਣਿਆ ਰਹਿੰਦਾ ਹੈ। ਤੇ ਦੁੱਧ ਨਾਲ ਵਾਸ਼ ਕਰਕੇ ਤੇ ਚੰਗੀ ਤਰ੍ਹਾਂ ਨਾਲ ਜਿੰਨੀ ਵੀ ਡਸਟ ਵਾ ਤੁਹਾਡੇ ਫੇਸ ਤੋਂ ਉਹ ਸਾਫ਼ ਹੋ ਜਾਏਗੀ। ਨਾਰਮਲ ਦੁੱਧ ਦੇ ਨਾਲ ਤੁਸੀਂ ਸਾਫ਼ ਕਰਨਾ, ਵਿੱਚ ਹਲਦੀ ਵਗੈਰਾ ਕੁਛ ਨਹੀਂ ਐਡ ਕਰਨੀ। ਤੇ ਕੱਚਾ ਦੁੱਧ ਲਵੋ ਤਾਂ ਬੈਸਟ ਹੈ, ਨਹੀਂ ਤਾਂ ਤੁਸੀਂ ਉਬਲਿਆ ਹੋਇਆ ਠੰਡਾ ਦੁੱਧ ਲੈ ਲਓ, ਗਰਮ ਦੁੱਧ ਨਹੀਂ ਲੈਣਾ ਤੁਸੀਂ। ਤੇ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਹੈ, ਤੁਸੀਂ ਲੈਣੀ ਆ ਮਸਰਾਂ ਦੀ ਦਾਲ ਲੈਣੀ ਹੈ ਤੇ ਨਾਲ ਤੁਸੀਂ ਲੈਣੇ ਹੈ ਚੀਨੀ ਤੇ ਇਹ ਤੁਸੀਂ ਲੈ ਲੈਣੀ ਹੈ ਚਾਵਲ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਇਕੁਅਲ ਮਾਤਰਾ ਵਿੱਚ ਲੈ ਲੈਣਾ ਤੇ ਤੁਸੀਂ ਇੱਕ ਵਾਰੀ ਦਾ ਵੀ ਬਣਾ ਸਕਦੇ ਹੋ ਤੇ ਜ਼ਿਆਦਾ ਵੀ ਬਣਾ ਕੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਹਨਾਂ ਚੀਜ਼ਾਂ ਨੂੰ ਅਸੀਂ ਜਿਹੜਾ ਵਾ ਉਹ ਮਿਕਸਰ ਜਾਰ ਦੇ ਵਿੱਚ ਕਰ ਲਿਆ ਐਡ ਤੇ ਇਹਨਾਂ ਦਾ ਇੱਕ ਫਾਈਨ ਪਾਊਡਰ ਅਸੀਂ ਬਣਾਵਾਂਗੇ। ਤੇ ਇਹਨੂੰ ਅਸੀਂ ਪੀਸ ਕੇ ਤੇ ਇਹ ਕਿਸੇ ਵੀ ਛਾਨਣੀ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਵਿੱਚੋਂ ਹਾਰਡ ਪੀਸ ਵਾ ਉਹ ਮੋਟਾ ਮੋਟਾ ਛਾਣ ਲਵਾਂਗੇ, ਕਿਉਂਕਿ ਇਹ ਫਿਰ ਸਾਡੇ ਸਕਿਨ ਦੇ ਉੱਤੇ ਜਿਹੜੇ ਆ ਵਾ ਰੈਸ਼ਿਸ਼ ਕਰ ਸਕਦੇ ਨੇ। ਤੇ ਇਹ ਦੇਖੋ, ਫਾਈਨ ਪਾਊਡਰ ਬਣ ਕੇ ਤਿਆਰ ਹੋ ਗਿਆ ਹੈ। ਤੇ ਹੁਣ ਕੀ ਕਰਾਂਗੇ, ਇਹਦੇ ਵਿੱਚ ਅਸੀਂ ਐਡ ਕਰਾਂਗੇ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਦਾ ਅਸੀਂ ਇੱਕ ਚਮਚ ਐਡ ਕਰ ਲਿਆ ਤੇ ਇੱਕ ਚਮਚ ਹੀ ਅਸੀਂ ਜਿਹੜਾ ਇਹ ਪਾਊਡਰ ਤਿਆਰ ਕੀਤਾ ਵਾ ਉਹਦਾ ਪਾਵਾਂਗੇ। ਤੇ ਇਹਦੇ ਵਿੱਚ ਅਸੀਂ ਨਾਲ ਇੱਕ ਚਮਚ ਜਿਹੜਾ ਵਾ ਉਹ ਦਹੀਂ ਦਾ ਐਡ ਕਰ ਦੇਵਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਫਿਰ ਅਸੀਂ ਇਹਦੇ ਵਿੱਚ ਗੁਲਾਬ ਜਲ ਐਡ ਕਰਾਂਗੇ। ਗੁਲਾਬ ਜਲ ਇੱਕ ਬੈਸਟ ਟੋਨਰ ਦਾ ਕੰਮ ਕਰਦਾ ਹੈ ਤੇ ਮੁਲਤਾਨੀ ਮਿੱਟੀ ਸਕਿਨ ਨੂੰ ਟਾਈਟ ਕਰਦੀ ਹੈ ਤੇ ਚੌਲ ਜਿਹੜੇ ਆ ਸਕਿਨ ਨੂੰ ਵਾਈਟ ਟੋਨ ਦਿੰਦੇ ਨੇ। ਤੇ ਇਹ ਸਾਰੀਆਂ ਚੀਜ਼ਾਂ, ਜਿਹੜੀ ਚੀਨੀ ਆ ਉਹ ਸਾਡੇ ਸਕਿਨ ਤੇ ਗਲੋ ਲੈ ਕੇ ਆਉਂਦਾ ਹੈ ਤੇ ਨਾਲ ਹੀ ਸਾਡੇ ਸਕਿਨ ਦੇ ਉੱਤੇ ਜਿਹੜੇ ਛੋਟੇ ਮੋਟੇ ਫੇਸ਼ੀਅਲ ਹੇਅਰ ਹੈ ਉਹਨਾਂ ਨੂੰ ਰਿਮੂਵ ਕਰਨ ਵਿੱਚ ਹੈਲਪ ਕਰਦੀ ਹੈ। ਤੇ ਇਹ ਜਦੋਂ ਗੁਲਾਬ ਜਲ ਥੋੜ੍ਹਾ ਸੀਗਾ, ਅਸੀਂ ਹੋਰ ਐਡ ਕਰ ਲਿਆ ਤੇ ਇਹਦਾ ਇੱਕ ਥੋੜ੍ਹਾ ਪਤਲਾ ਪੇਸਟ ਬਣਾਉਣਾ ਹੈ, ਕਿਉਂਕਿ ਇਹਨੂੰ ਅਸੀਂ 5-4 ਮਿੰਟ ਜਿਹੜਾ ਵਾ ਉਹ
5-4 ਮਿੰਟ ਇਸ ਤਰੀਕੇ ਦੇ ਨਾਲ ਬਣਾ ਕੇ ਰੱਖ ਦਿੱਤਾ ਹੈ, ਤਾਂ ਜੋ ਇਹਦੇ ਵਿੱਚ ਜਿਹੜਾ ਵਾ ਹਲਕਾ ਫੁਲਕਾ ਵੀ ਚੌਲਾਂ ਦਾ ਜਾਂ ਦਾਲ ਦਾ, ਮਸਰਾਂ ਦੀ ਦਾਲ ਦਾ ਦਾਣਾ ਹੋਏਗਾ, ਉਹ ਗਲ ਜਾਵੇਗਾ, ਕਿਉਂਕਿ ਜੇ ਹਾਰਡ ਹੋਇਆ ਤਾਂ ਉਹ ਸਾਡੀ ਸਕਿਨ ਤੇ ਰੈਸ਼ਿਸ਼ ਪਾ ਸਕਦਾ ਹੈ। ਤੇ ਹੁਣ ਅਸੀਂ ਇਸ ਪੈਕ ਨੂੰ ਆਪਣੇ ਫੇਸ ਤੇ ਅਪਲਾਈ ਕਰਾਂਗੇ। ਤੇ ਇੱਕ ਦੋ ਮੇਰੀ ਭੈਣਾਂ ਦਾ ਕਮੈਂਟ ਆਇਆ ਸੀ ਕਿ ਉਹਨਾਂ ਦੇ ਫੇਸ ਤੇ ਰੈਡਨੈਸ ਬਹੁਤ ਰਹਿੰਦੀ ਹੈ, ਤੇ ਤੁਸੀਂ ਇਹ ਪੈਕ ਲਗਾ ਕੇ ਦੇਖੋ। ਤੁਸੀਂ ਬੇਸਣ ਵਾਲਾ ਪੈਕ, ਇਹਦੇ ਵਿੱਚ ਤੁਸੀਂ ਬੇਸਣ ਮਿਲਾ ਸਕਦੇ ਹੋ ਜੇ ਤੁਹਾਨੂੰ ਮੁਲਤਾਨੀ ਮਿੱਟੀ, ਬਟ ਮੁਲਤਾਨੀ ਮਿੱਟੀ ਤਾਂ ਜਿਹੜੀ ਵਰਲਡਸ ਬੈਸਟ ਪੈਕ ਹੈ। ਤੇ ਤੁਸੀਂ ਬੇਸਣ ਵੀ ਲਾ ਸਕਦੇ ਹੋ, ਬੇਸਣ ਠੰਡਾ ਹੁੰਦਾ ਹੈ। ਤੇ ਚੌਲ, ਇਹ ਦਾਲ, ਇਹਦੇ ਵਿੱਚ ਕੋਈ ਵੀ ਕੈਮੀਕਲ ਵਾਲੀ ਚੀਜ਼ ਨਹੀਂ ਹੈਗੀ। ਨੈਚੁਰਲ ਚੀਜ਼ਾਂ ਨੇ ਜੋ ਅਸੀਂ ਖਾਂਦੇ ਹਾਂ, ਸਾਨੂੰ ਅੰਦਰੂਨੀ ਵੀ ਜਿਹੜਾ ਵਾ ਉਹ ਬੈਨੀਫਿਟ ਦਿੰਦੀਆਂ ਨੇ ਤੇ ਬਾਹਰੀ ਤੌਰ ਤੇ ਵੀ ਦਿੰਦੀਆਂ ਨੇ, ਕਿਉਂਕਿ ਸਾਨੂੰ ਆਪਣੇ ਫੇਸ ਤੇ ਉਹੀ ਚੀਜ਼ਾਂ ਜਿਹੜੀਆਂ ਜ਼ਿਆਦਾ ਅਪਲਾਈ ਕਰਨੀਆਂ ਚਾਹੀਦੀਆਂ ਨੇ ਜਿਨ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੈ। ਤੇ ਜਿਹੜੀਆਂ ਚੀਜ਼ਾਂ ਖਾਣ ਦੇ ਵਿੱਚ ਨੁਕਸਾਨ ਨਹੀਂ ਹੈ, ਉਹ ਫੇਸ ਤੇ ਕੀ ਨੁਕਸਾਨ ਕਰਨਗੀਆਂ? ਤੇ ਕੁਛ ਨਾ ਕੁਛ ਸਾਨੂੰ ਦੇ ਕੇ ਹੀ ਜਾਂਦੀਆਂ ਨੇ। ਤੇ ਇਹ ਚੀਜ਼ਾਂ ਤੁਸੀਂ ਜਿਹੜੀਆਂ ਵੀਕ ਦੇ ਵਿੱਚ ਦੋ ਵਾਰੀ ਪੈਕ, ਜਿਹੜਾ ਵੀਕ ਦੇ ਵਿੱਚ ਦੋ ਵਾਰੀ ਪੈਕ ਜ਼ਰੂਰ ਲਗਾਇਆ ਕਰੋ, ਤੁਹਾਡੀ ਸਕਿਨ ਜਿਹੜੀ ਆ ਟਾਈਟ ਤੇ ਬਰਾਈਟ ਰਹੇਗੀ। ਤੇ ਇਹ ਜਿਹੜਾ ਇਹਦੇ ਵਿੱਚ ਅਸੀਂ ਚੌਲਾਂ ਦਾ ਆਟਾ ਪਾਇਆ ਏ, ਚੌਲ ਪਾਏ ਨੇ, ਇਹ ਸਾਡੇ ਸਕਿਨ ਨੂੰ ਵਾਈਟ ਟੋਨ ਦੇਣਗੇ ਤੇ ਜਿਹੜੀ ਮੁਲਤਾਨੀ ਮਿੱਟੀ ਆ ਉਹ ਸਕਿਨ ਨੂੰ ਟਾਈਟ ਕਰੇਗੀ। ਤੇ ਵਿੱਚ ਅਸੀਂ ਜਿਹੜੀ ਚੀਨੀ ਐਡ ਕੀਤੀ ਸੀ, ਉਹ ਸਾਡੇ ਫੇਸ ਤੇ ਗਲੋ ਲੈ ਕੇ ਆਏਗੀ। ਚੀਨੀ ਜਿਹੜੀ ਆ ਇਹ ਵਧੀਆ ਸਕਰਬਰ ਦਾ ਕੰਮ ਕਰਦੀ ਆ। ਤੇ ਇਸ ਚੀਜ਼ ਨੂੰ ਲਗਾ ਲਿਆ। ਇਹ ਚੀਨੀ ਜਦੋਂ ਇਹ ਸੁੱਕੇਗੀ ਤਾਂ ਇਹ ਸਾਡੀ ਸਕਿਨ ਨੂੰ ਟਾਈਟ ਕਰੇਗੀ। ਇਹਦੀ ਜਿਹੜੀ ਚਾਸ਼ਨੀ ਤਿਆਰ ਹੋ ਗਈ ਆ।
ਇਹ ਜਿੰਨੀ ਵੀ ਸਾਡੇ ਓਪਨ ਪੋਰਸ ਵਿੱਚ ਡਸਟ ਵਾ, ਸਾਰੀ ਨੂੰ ਅੰਦਰੋਂ ਕੱਢ ਕੇ ਬਾਹਰ ਲੈ ਕੇ ਆਏਗੀ ਤੇ ਸਕਿਨ ਇੱਕਦਮ ਜਿਹੜੀ ਆ ਗਲੋਇੰਗ ਹੋ ਜਾਵੇਗੀ ਤੇ ਜਿੰਨੀ ਵੀ ਸਾਡੀ ਡੈੱਡ ਸਕਿਨ ਵਾ, ਉਹ ਉੱਪਰੋਂ ਉਤਰ ਜਾਵੇਗੀ ਤੇ ਥੱਲਿਓਂ ਸਾਡੀ ਨਵੀਂ ਸਕਿਨ ਆ ਜਾਵੇਗੀ। ਤੁਸੀਂ ਆਪਣੀਆਂ ਬਾਜੂ ਤੇ ਹੱਥਾਂ ਤੇ ਵੀ ਇਹ ਪੈਕ ਲਗਾ ਸਕਦੇ ਹੋ, ਬਟ ਹੁਣ ਮੈਂ ਜ਼ਿਆਦਾ ਨਹੀਂ ਲਗਾਵਾਂਗੀ, ਮੈਂ ਇੰਨਾ ਹੀ ਲਗਾਵਾਂਗੀ ਕਿਉਂਕਿ ਮੈਂ ਜਿਹੜਾ ਵਾ ਉਹ ਪਹਿਲਾਂ ਨਹਾ ਚੁੱਕੀ ਹਾਂ। ਤੁਸੀਂ ਇਹਨੂੰ ਜ਼ਰੂਰੀ ਆ ਕਿ ਬਾਥ ਲੈਣ ਤੋਂ ਪਹਿਲਾਂ ਹੀ ਤੁਸੀਂ ਲਗਾਇਆ ਕਰੋ ਤੇ ਕੋਈ ਤੁਸੀਂ ਰਫ ਜਿਹੇ ਕੱਪੜੇ ਪਾਏ ਹੋਣ ਤਾਂ ਫੇਰ, ਨਹੀਂ ਤਾਂ ਤੁਹਾਡੇ ਫਿਰ ਨਵੇਂ ਕੱਪੜੇ ਖਰਾਬ ਹੋ ਜਾਂਦੇ ਨੇ। ਤੇ ਮੈਂ ਗਈ ਸੀ ਗੁਰਦੁਆਰਾ ਸਾਹਿਬ, ਕਿਉਂਕਿ ਸਾਡੇ ਇੱਥੇ ਹਰਚੋਵਾਲ ਦੇ ਕੋਲ ਬਾਬਾ ਨੰਦਾ ਜੀ ਦਾ ਮੇਲਾ ਹੁੰਦਾ ਹੈ ਤੇ ਅੱਜ ਸਾਡੇ ਬਾਬਾ ਨੰਦਾ ਜੀ ਦਾ ਮੇਲਾ ਹੈ। ਤੇ ਮੈਂ ਗੁਰਦੁਆਰਾ ਸਾਹਿਬ ਬੱਚਿਆਂ ਨੂੰ ਲੈ ਕੇ ਗਈ ਸੀਗੀ ਤੇ ਅਸੀਂ ਆਏ ਹਾਂ ਉੱਥੋਂ ਮੱਥਾ ਟੇਕ ਕੇ। ਮੇਲਾ ਦੇਖਣ ਤਾਂ ਅਸੀਂ ਨਹੀਂ ਜਾਂਦੇ ਤੇ ਮੈਂ ਸੋਚਿਆ ਵੀ ਸਾਰੇ ਵੇਟ ਕਰਦੇ ਨੇ, ਕਮੈਂਟ ਵੀ ਆਉਂਦੇ ਨੇ ਕਿ ਰੈਗੂਲਰ ਜਿਹੜਾ ਵਾ ਉਹ ਵੀਡੀਓ ਪਾਇਆ ਕਰੋ। ਤੇ ਇਹ ਪੈਕ ਜਿਹੜਾ ਮੈਂ ਅੱਜ ਅਪਲਾਈ ਕਰਨਾ ਸੀਗਾ ਤੇ ਮੈਂ ਕਿਹਾ ਵੀ ਚਲੋ ਦੁਪਹਿਰ ਨੂੰ ਵੀ ਕਰਨਾ ਹੈ ਤੇ ਹੁਣੇ ਹੀ ਕਰ ਲਿਆ ਜਾਵੇ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ। ਤੇ ਜਿਹੜੇ ਸਾਡੇ ਏਰੀਏ ਤੋਂ ਲਾਗੋਂ, ਹਰਚੋਵਾਲ ਤੋਂ ਲਾਗੋਂ ਦੇਖ ਰਹੇ ਨੇ ਕੋਈ ਵੀ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਜਾਣਦਾ ਹੈ ਬਾਬਾ ਨੰਦਾ ਜੀ ਨੂੰ। ਬਾਬਾ ਨੰਦਾ ਜੀ ਦਾ ਸਾਡੇ ਮੇਲਾ ਹੈ। ਤੇ ਤੁਸੀਂ ਇਸ ਪੈਕ ਨੂੰ ਹੁਣ 20 ਤੋਂ 25 ਮਿੰਟ ਲਗਾ ਕੇ ਰੱਖਣਾ ਹੈ ਤੇ ਜਦੋਂ ਸੁੱਕ ਜਾਏਗਾ ਫਿਰ ਤੁਸੀਂ ਕਿਸ ਤਰੀਕੇ ਨਾਲ ਉਤਾਰਨਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਅਸੀਂ ਇਹਨੂੰ ਸੁੱਕਣ ਦੀ ਵੇਟ ਕਰਦੇ ਹਾਂ ਤੇ ਫਿਰ ਜਦੋਂ ਸੁੱਕ ਜਾਂਦਾ ਹੈ ਫਿਰ ਹੀ ਮੈਂ ਤੁਹਾਡੇ ਨਾਲ ਮਿਲਦੀ ਹਾਂ, ਕਿਉਂਕਿ ਮੈਂ ਫੈਨ ਬੰਦ ਕਰਕੇ ਵੀਡੀਓ ਬਣਾਉਂਦੀ ਹਾਂ ਤੇ ਫਿਰ ਗਰਮੀ ਲੱਗਦੀ ਹੈ। ਵੈਸੇ ਮੌਸਮ ਤਾਂ ਚੇਂਜ ਹੋਣ ਲੱਗ ਪਿਆ ਹੈ। ਤੇ ਇਸ ਤੋਂ ਬਾਅਦ ਕਿਹੜੀ ਕਰੀਮ ਵੀ ਯੂਜ਼ ਕਰਨੀ, ਉਹ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕੀਤਾ ਹੋਇਆ, ਵੀਡੀਓ ਸ਼ੇਅਰ ਕੀਤੀ ਹੈ। ਉਹ ਕਰੀਮ ਬਣਾਓ, ਬੈਸਟ ਰਿਜ਼ਲਟ ਨੇ ਉਹਦੇ। ਤੇ ਜਿਹੜੀ ਹੁਣ ਮੌਸਮ ਬਦਲ ਰਿਹਾ ਨਾ, ਬਾਦਲ ਦੇ ਮੌਸਮ ਦੇ ਵਿੱਚ ਉਹ ਕਰੀਮ ਜਿਹੜੀ ਹੈ ਬਿਲਕੁਲ ਹੀ ਕਾਰਗਰ ਹੈ। ਕੈਸਟਰ ਆਇਲ, ਜਾਂ ਕੈਸਟਰ ਆਇਲ ਨਾ ਹੋਵੇ, ਓਲਿਵ ਆਇਲ ਨਾ ਹੋਵੇ, ਤਾਂ ਤੁਸੀਂ ਬਦਾਮ ਰੋਗਨ ਕੋਈ ਵੀ ਇਹਦਾ ਬਦਲ ਲੈ ਸਕਦੇ ਹੋ ਤੇ ਉਹਦੇ ਵਿੱਚ ਕੋਕੋਨਟ ਆਇਲ ਤੇ ਐਲੋਵੇਰਾ ਜੈਲ, ਬਸ ਇੰਨੀਆਂ ਕੁ ਚੀਜ਼ਾਂ ਦੇ ਨਾਲ ਜਿਹੜੀ ਤੁਸੀਂ ਮੋਇਸਚਰਾਈਜ਼ ਵਾਸਤੇ ਕੋਲਡ ਕਰੀਮ ਤਿਆਰ ਕਰਕੇ ਰੱਖ ਸਕਦੇ ਹੋ। ਇਹ ਤੁਹਾਨੂੰ ਸਨ ਟੈਨ ਤੋਂ ਵੀ ਬਚਾਏਗੀ, ਪਲੱਸ ਤੁਹਾਡੀ ਸਕਿਨ ਨੂੰ ਮੋਇਸਚਰਾਈਜ਼ ਕਰੇਗੀ, ਕਿਉਂਕਿ ਹੁਣ ਜਦੋਂ ਮੌਸਮ ਚੇਂਜ ਹੁੰਦਾ ਹੈ, ਸਕਿਨ ਜਿਹੜੀ ਹੈ ਰੁੱਖੀ ਰੁੱਖੀ ਜਿਹੀ, ਉਹ ਆਪਣਾ ਆਲਮੋਸਟ ਸੁੱਕ ਗਿਆ। ਬਹੁਤਾ ਇੱਕਦਮ ਹੀ ਜਿਹੜਾ ਅਸੀਂ ਨਹੀਂ ਸੁਕਾ ਲੈਣਾ। ਤੇ ਜਦੋਂ ਆਹ ਦੇਖੋ ਹਲਕਾ ਜਿਹਾ ਸੁੱਕਣ ਵਾਲਾ ਰਹਿ ਜਾਂਦਾ ਹੈ, ਤਾਂ ਤੁਸੀਂ ਇਹਦੀ ਜਿਹੜੀ ਸਕਰਬਿੰਗ ਕਰਕੇ ਇਸ ਤਰੀਕੇ ਦੇ ਨਾਲ, ਇਹਦੇ ਨਾਲ ਜਿਹੜੇ ਤੁਹਾਡੇ ਛੋਟੇ-ਮੋਟੇ ਫੇਸ਼ੀਅਲ ਹੇਅਰ ਹੋਣਗੇ, ਉਹ ਵੀ ਰਿਮੂਵ ਹੋ ਜਾਣਗੇ। ਇਸ ਤਰੀਕੇ ਨਾਲ ਵੱਟੀਆਂ ਬਣ ਬਣ ਕੇ ਉਤਰੇਗਾ।
ਤੇ ਅੰਦਰੋਂ ਇੱਕਦਮ ਤੁਹਾਡਾ ਜਿਹੜਾ ਚਿਹਰਾ ਵਾ, ਫੇਸ, ਉਹ ਐਨ ਵਾਈਟ ਟੋਨ ਦੇ ਵਿੱਚ ਤੇ ਗਲੋਇੰਗ ਹੋ ਜਾਏਗਾ। ਤੁਸੀਂ ਡਾਇਰੈਕਟ ਹੀ ਪਾਣੀ ਦੇ ਨਾਲ ਨਹੀਂ ਸਾਫ਼ ਕਰ ਦੇਣਾ। ਤੁਸੀਂ ਆਪ ਹੀ ਦੇਖ ਸਕਦੇ ਹੋ ਫੇਸ ਤੇ, ਇੱਥੇ ਦੇਖੋ ਤੇ ਇਹ ਟੋਨ ਦੇਖੋ, ਕਿੰਨਾ ਵਧੀਆ ਇਹ ਜਿਹੜਾ ਪੈਕ ਹੈ। ਸਕਿਨ ਜਿਹੜੀ ਹੈ ਤੁਹਾਡੀ ਉਹ ਦੋ ਤੋਂ ਤਿੰਨ ਸ਼ੇਡ ਲਾਈਟ ਹੋ ਜਾਂਦੀ ਹੈ ਇਸ ਤਰੀਕੇ ਦੇ ਨਾਲ। ਆ ਪੈਕ ਵੇਖੋ, ਇਕੱਠਾ ਹੋ ਹੋ ਕੇ ਉਤਰੀ ਜਾਂਦਾ ਹੈ। ਤੇ ਜ਼ਿਆਦਾ ਤੁਸੀਂ ਕਰ ਦੋਗੇ, ਸੁਕਾ ਲੋਗੇ ਤੇ ਫਿਰ ਉਹ ਉਤਾਰਨਾ ਔਖਾ ਹੋ ਜਾਏਗਾ। ਦੇਖੋ ਤੁਸੀਂ ਲਾਈਵ ਆਪ ਦੇਖ ਸਕਦੇ ਹੋ ਕਿ ਇਸ ਪੈਕ ਦਾ ਰਿਜ਼ਲਟ ਕਿੰਨਾ ਵਧੀਆ ਹੈ। ਇਹਨੂੰ ਵੀਕ 'ਚ ਇੱਕ ਵਾਰੀ ਜ਼ਰੂਰ ਲਗਾਇਆ ਕਰੋ। ਮੈਂ ਪਾਣੀ ਨਾਲ ਵਾਸ਼ ਨਹੀਂ ਕੀਤਾ, ਮੈਂ ਇਹਦਾ ਰਿਜ਼ਲਟ ਤੁਹਾਨੂੰ ਜਿਹੜਾ ਵਾ ਉਹ ਸਾਹਮਣੇ ਦਿਖਾਉਣਾ ਚਾਹੁੰਦੀ ਹਾਂ। ਤੇ ਇਸ ਤੋਂ ਬਾਅਦ ਤੁਸੀਂ ਪਾਣੀ ਦੇ ਨਾਲ ਸਾਫ਼ ਕਰ ਲਿਓ, ਤੁਸੀਂ ਆਪ ਦੇਖ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਸਕਿਨ ਨੂੰ ਗਲੋਇੰਗ ਤੇ ਵਾਈਟ ਟੋਨ ਦੇ ਵਿੱਚ ਲਾਈਟ ਕਰ ਸਕਦੇ ਹੋ ਤੇ ਨਾਲ ਹੀ ਜਿਹੜੀ ਤੁਹਾਡੀ ਡੈੱਡ ਸਕਿਨ ਆ ਉਹ ਰਿਮੂਵ ਹੋ ਜਾਏਗੀ ਤੇ ਤੁਹਾਡੇ ਫੇਸ ਤੇ ਜਿਹੜੀਆਂ ਛਾਈਆਂ, ਪਿਗਮੈਂਟੇਸ਼ਨ ਵਾ, ਇਸ ਸਾਈਡ ਤੇ ਝੁਰੜੀਆਂ, ਮੱਥੇ ਦੇ ਉੱਪਰ ਝੁਰੜੀਆਂ, ਇਸ ਸਾਈਡ ਤੇ ਉੱਪਰ ਝੁਰੜੀਆਂ, ਇੱਥੇ ਆਹ ਸਕਿਨ ਤੁਹਾਡੀ ਜਿਹੜੀ ਆ ਉਹ ਢਿਲਕ ਜਾਂਦੀ ਆ, ਇਹ ਸਾਰੀ ਜਿਹੜੀ ਟਾਈਟ ਹੋਣੀ ਸ਼ੁਰੂ ਹੋ ਜਾਏਗੀ ਤੇ ਤੁਸੀਂ ਆਪਣੀ ਏਜ ਤੋਂ ਜਿਹੜਾ ਵਾ 2-4 ਸਾਲ ਛੋਟੇ, 2-4 ਸਾਲ ਤਾਂ ਜ਼ਰੂਰ ਛੋਟੇ ਦਿਸੋਗੇ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਤੇ ਹੁਣ ਮੈਂ ਆਪਣਾ ਜਿਹੜਾ ਫੇਸ ਉਹ ਪਾਣੀ ਦੇ ਨਾਲ, ਨਾਰਮਲ ਪਾਣੀ ਨਾਲ ਵਾਸ਼ ਕਰ ਲਵਾਂਗੀ ਤੇ ਉਸ ਤੋਂ ਬਾਅਦ ਜਿਹੜੀ ਮੈਂ ਕਰੀਮ ਬਣਾ ਕੇ ਤੁਹਾਨੂੰ ਦੱਸੀ ਸੀਗੀ ਉਹ ਯੂਜ਼ ਕਰਾਂਗੇ ਤੇ ਕੈਸਟਰ ਆਇਲ ਵਾਲੀ, ਤੇ ਉਹਨੂੰ ਯੂਜ਼ ਕਰਾਂਗੇ ਤੇ ਉਹਦੇ ਨਾਲ ਫੇਸ ਤੇ ਇੱਕਦਮ ਜਿਹੜਾ ਗਲੋ ਆ ਜਾਏਗਾ। ਤੇ ਹੁਣ ਮੈਂ ਪਹਿਲਾਂ ਫੇਸ ਨੂੰ ਪਾਣੀ ਨਾਲ ਵਾਸ਼ ਕਰਕੇ ਆਉਂਦੀ ਹਾਂ ਤੇ ਫਿਰ ਤੁਹਾਨੂੰ ਰਿਜ਼ਲਟ। ਇੱਕਦਮ ਸੌਫਟ ਟਾਵਲ ਦੇ ਨਾਲ ਸਾਫ਼ ਕਰਨਾ ਜਾਂ ਕਾਟਨ ਦੇ ਕੱਪੜੇ ਦੇ ਨਾਲ। ਤੇ ਇਹ ਜਿਹੜੀ ਕਰੀਮ ਉਸ ਤਰ੍ਹਾਂ ਅਸੀਂ ਬਣਾਈ ਸੀਗੀ ਕੈਸਟਰ ਆਇਲ ਤੇ ਕੋਕੋਨਟ ਆਇਲ ਤੇ ਐਲੋਵੇਰਾ ਜੈਲ ਵਾਲੀ, ਤੇ ਇਹ ਦੇਖੋ ਕਿੰਨੀ ਵਧੀਆ ਵਾ।
ਐਨ ਜਿਹੜੀ ਇੱਕਦਮ ਫਲਫੀ ਜਿਹੀ ਬਣ ਜਾਂਦੀ ਹੈ। ਇਹਦੀ ਜਿਹੜੀ ਆ ਬੈਸਟ ਕੰਸਿਸਟੈਂਸੀ ਇਹੋ ਹੀ ਆ ਕਿ ਇਸ ਤਰ੍ਹਾਂ ਚਮਚ ਪਲਟ ਦਿਓ ਤੇ ਨਾਲ ਹੀ ਚਿਪਕੀ ਰਵੇ। ਇਹ ਬਿਲਕੁਲ ਹੀ ਲਿਕੁਇਡ ਨਹੀਂ ਹੈ। ਤੇ ਇਹਨੂੰ 3-4 ਦਿਨ ਹੋ ਗਏ ਨੇ ਬਣਾ ਕੇ ਰੱਖੀ ਨੂੰ। ਤੇ ਇਹਨੂੰ ਕੱਚ ਦੇ ਬਾਉਲ ਵਿੱਚ ਰੱਖਣਾ ਜਾਂ ਤੁਸੀਂ ਕੱਚ ਦੇ ਕਿਸੇ ਕੰਟੇਨਰ 'ਚ, ਜਾਰ ਦੇ ਵਿੱਚ ਸਟੋਰ ਕਰਕੇ ਲਾ ਲਓ। ਤੇ ਇਹ ਤੁਹਾਡੇ 15-20 ਦਿਨ ਆਰਾਮ ਦੇ ਨਾਲ ਜਿਹੜੀ ਆ ਉਹ ਫਰਿੱਜ ਵਿੱਚ ਸਟੋਰ ਕਰਕੇ ਰੱਖੋ ਤੇ ਲੱਗ ਜਾਂਦੀ ਹੈ। ਤੇ ਇੰਨੀ ਕੁ ਤੁਸੀਂ ਆਪਣੇ ਫੇਸ ਤੇ ਲਗਾਓ ਤੇ ਇੱਕਦਮ ਮਾਰਕੀਟ ਵਾਲੀ, ਜਿਹੜੀ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਲਗਾਉਂਦੇ ਉਹਦੇ ਵਾਲੀ ਫੀਲਿੰਗ ਆਏਗੀ। ਤੇ ਇਹਦੀ ਫਰੈਗਨੈਂਸ ਮੈਨੂੰ ਬਹੁਤ ਹੀ ਵਧੀਆ ਲੱਗਦੀ ਹੈ। ਤੇ ਹੁਣ ਅਸੀਂ ਮੁਲੱਠੀ ਵਾਲਾ ਜਿਹੜਾ ਸੀਰਮ ਆ ਉਹ ਘੱਟ ਲਗਾਇਆ ਕਰਾਂਗੇ ਤੇ ਇਹਨੂੰ ਜ਼ਿਆਦਾ ਲਗਾਇਆ ਕਰਾਂਗੇ। ਤੇ ਇਸ ਤਰੀਕੇ ਨਾਲ ਤੁਸੀਂ ਇਹਦੀ ਬਾਅਦ ਵਿੱਚ ਮਸਾਜ ਕਰੋ, ਨਾਲੇ ਤਾਂ ਤੁਹਾਡੇ ਫੇਸ ਦੀ ਮਸਾਜ ਹੋ ਜਾਏਗੀ ਤੇ ਪਲੱਸ ਤੁਹਾਡੀ ਸਕਿਨ ਮੋਇਸਚਰਾਈਜ਼ ਹੋ ਜਾਏਗੀ ਤੇ ਜਿਹੜੀ ਹੈ ਸਕਿਨ ਕੇਅਰ ਰੂਟੀਨ ਤੁਹਾਡੀ ਫੋਲੋ ਹੋ ਗਈ। ਇੱਥੇ ਤੁਸੀਂ ਇਸ ਤਰੀਕੇ ਨਾਲ ਮਸਾਜ ਕਰਿਆ ਕਰੋ, ਮੱਥੇ ਤੇ ਰਿੰਕਲ ਨਾ ਤੁਹਾਡੇ ਪੈਣ, ਆਈਜ਼ ਦੇ ਉੱਪਰ ਨਾ ਪੈਣ। ਇੱਥੋਂ ਨੀਚੇ ਉੱਪਰ ਨੂੰ ਲੈ ਕੇ ਜਾਇਆ ਕਰੋ, ਸਕਿਨ ਤੁਹਾਡੀ ਟਾਈਟ ਰਵੇ। ਤੇ ਤੁਸੀਂ ਜਿਹੜਾ ਗਲੋ ਆ ਫੇਸ ਤੇ ਦੇਖ ਸਕਦੇ ਹੋ, ਕੋਈ ਵੀ ਤੁਹਾਨੂੰ ਫੇਸ ਦੇ ਉੱਤੇ ਹੋਰ ਕਰੀਮ ਲਗਾਉਣ ਦੀ ਲੋੜ ਨਹੀਂ। ਤੇ ਇਹਦੇ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।